ਸਾਰੇ ਵੀਰਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਈਵਨਿੰਗ। ਤੇ ਵੀਰ ਦਾ ਅੱਜ ਮੋਟਰਸਾਈਕਲ ਹੋ ਗਿਆ ਸੀ ਸਵੇਰੇ ਸਵੇਰੇ ਪੈਂਚਰ, ਤੇ ਆਪਾਂ ਨਾਲ ਅੱਜ ਹੈਲਪ ਕਰਾਈ ਵੀਰ ਦੇ, ਪੈਂਚਰ ਲਵਾਉਣ ਲਈ ਲੈ ਕੇ ਆਏ ਬਾਜ਼ਾਰ ਮੋਟਰਸਾਈਕਲ। ਸਾਹਿਬ ਸਿੰਘ ਟਾਇਰ ਵਰਕਸ, ਮਖੂ ਰੋਡ, ਮੱਲਾ ਵਾਲਾ ਖਾਸ। ਵੀਰ ਕੋ ਹਰੇਕ ਤਰ੍ਹਾਂ ਦੇ ਟਾਇਰ ਅਵੇਲੇਬਲ ਮਿਲਦੇ, ਬਹੁਤ ਵਧੀਆ ਕੁਆਲਿਟੀ ਦੇ। ਤੇ ਆਪਾਂ ਵੀ ਅੱਜ ਵੀਰ ਹੋਣਾ ਕੋਲ ਟਾਇਰ ਪੈਂਚਰ ਲਵਾਉਣ ਆਏ, ਬਹੁਤ ਵਧੀਆ ਕੰਮ ਕਰਦਾ ਵੀਰ। ਵੀਰ ਦੀਆਂ ਦੋ ਦੁਕਾਨਾਂ ਵਾ, ਇੱਕ ਯੂਨੀਅਨ ਦੇ ਸਾਹਮਣੇ ਮੱਲਾ ਵਾਲੀ ਟਰੱਕ ਯੂਨੀਅਨ ਤੇ ਇੱਕ ਉਸ ਤੋਂ ਪਿਛਲੇ ਪਾਸੇ। ਤੇ ਹਾਂ, ਦੁਕਾਨ ਦਾ ਤੁਸੀਂ ਵਿਊ ਵੇਖ ਲਓ। ਇਹ ਵੀ ਕਿਸੇ ਮੇਰੇ ਵੀਰ ਭਰਾ ਨੇ ਆਉਣਾ ਹੋਵੇ, ਜੁੜੇ ਰਹੋ ਆਪਣੇ ਪੇਜ ਨਾਲ, ਸਪੋਰਟ ਕਰੋ ਵੱਧ ਤੋਂ ਵੱਧ।
ਇਹ ਨਹੀਂ ਜੇ ਪੰਪ ਤੇਰੇ ਘਰ ਆ।
ਕਿਵੇਂ?
ਟੈਂਕੀ ਆਪਣੇ
ਉਧਰ ਦੁਕਾਨ, ਉਧਰ ਦੁਕਾਨ ਕਰਤੀ ਸ਼ਿਫਟ।
ਉਧਰ ਆਹੋ ਚਲੇ ਇਹ ਕਿਰਾਏ ਤੇ ਰੱਖਾਂਗੇ।
ਤੇ ਇਹ ਦੂਜੀ
ਉਧਰ ਮੁੰਡੇ ਨੂੰ ਕਰਾਂਗੇ। ਇਹ ਕਿਰਾਏ ਤੇ ਹੀ? ਉਹ ਨਾਲ ਤਿੰਨ ਕਿਰਾਏ ਤੇ ਆ। ਉਹ ਆਪਦੀ ਬਣਾਈ ਹੋਣੀ ਆ।
ਭਰਾਵਾ ਮਿਹਨਤ ਕੀਤੀ ਫਿਰ ਹੁਣ ਮਿਹਨਤ ਹੈਂ
ਇੱਜ਼ਤ ਨਾਲ ਮਿਲ ਗਈ ਯਾਰ। ਪਤਾ ਕੀ ਹੈ, ਆਪਣੀਆਂ ਤਿੰਨਾਂ ਦੁਕਾਨਾਂ ਦਾ ਕਿਰਾਇਆ ਦੇਣੇ ਫਿਰ ਦੋਹਾਂ ਦਾ ਤਾਂ ਬਚੂਗਾ, ਨਾਲੇ ਉਧਰ ਕੰਮ ਖੁੱਲਾ ਕਰਨਾ ਵਾ।
ਨਾਲੇ ਸਦਾ ਭਾਰ ਦੀ ਚੀਜ਼ ਬਣ ਗਈ।
ਭਰਾਵਾ, ਟਾਇਰਾਂ ਦਾ ਕੰਮ ਬੜਾ ਟਰੱਕਾਂ ਵਾਲਿਆਂ ਦਾ ਬੋਲ ਸੇਲ ਨਾ।
ਆਹ ਟਾਇਰਾਂ ਦਾ ਕਰਨਾ ਨਾ, ਅੰਦਰ ਹੀ ਕਾਰ ਵਾੜ ਕੇ ਤੇ ਕੱਢ ਦੇਣੀ ਤੁਸੀਂ ਟਾਇਰ ਚੜਾ, ਜਿਵੇਂ ਇੱਥੇ ਚੱਡੇ ਕਰਦੇ ਟਾਇਰ
ਅੱਛਾ,
ਇਹਦਾ ਨਾਭੇ ਦਾ ਕੰਮ।
ਟਾਇਰ
ਮਤਲਬ ਅਲਾਈਨਮੈਂਟ ਦਾ ਵੀ ਕੰਮ ਕਰਨਾ ਨਾਲ।
ਆਹੋ, ਲੈਣਾ ਤੇ ਬੰਦਾ ਰੱਖ ਆ ਦੂਜਾ ਇਹਦਾ ਅਗਲਾ ਟਾਇਰ ਕਿੰਨੇ ਕੁ ਦਾ ਮਿਲ ਜਾਂਦਾ?
ਉਹ ਪੈਸਾ ਬੜਾ ਬਣਦਾ। ਫਿਰ ਤੁਸੀਂ ਦੂਜੇ ਵੀ ਰੱਖੋਗੇ ਜਿਹੜੇ ਵੀਲ ਹੁੰਦੇ ਅਲਾਏ ਵੀਲ, ਉਹ ਵੀ ਨਾਲ ਹੀ। ਠੀਕ ਆ ਕੰਮ।
ਹੁਣ ਕੰਮ ਵਧਾਉਣਗੇ ਨਾ, ਦੁਕਾਨ ਛੋਟੀ ਆ ਤੇ ਕੰਮ ਨਹੀਂ ਵੱਧਦਾ,
ਹਾਂ,
ਨਹੀਂ, ਦੁਕਾਨ ਯੂਨੀਅਨ ਕੋਲ ਬੜੀ ਤਗੜੀ ਆ।
ਹੁਣ ਵਧੂਗਾ।
ਉੱਥੇ ਨੀ ਨਾ, ਉੱਥੇ ਵੱਡਿਆਂ ਦਾ ਕੀਤਾ ਨਾ,
ਉੱਥੇ ਇਕੱਲਾ ਉਹ ਟਾਇਰਾਂ ਸੰਭਾਲਦਾ।
ਵੱਡਿਆਂ ਦੇ ਕਰ, ਨਿੱਕਿਆਂ ਦਾ ਕਰਦਾ ਨਹੀਂ।
ਹੁਣ ਕੰਮ ਵੀ ਚੁੱਕਿਆ ਨੇ।
ਫੇਰ ਪਤਾ ਕੀ ਹੈ, ਉਹ ਬੰਦ ਕਰ ਦੇਣੀ ਉੱਥੇ ਦੁਨੀਆ ਦਾ
ਕਿਵੇਂ ਬੰਦ ਕਰ ਦੇਣੀ?
ਯਾਰ, ਉਹ ਦੁਕਾਨ ਵੇ ਕਿੱਡੀ ਲੰਮੀ ਮੋਹਰਿਆ।
ਬੜੀ ਲੰਮੀ ਹੈ ਨਾ,
ਉਹ ਪਤਾ ਕੀ ਹੈ, ਉਹ ਕਿਰਾਏ ਕਰੂਏ ਦੇ ਦੇ
ਹੂੰ।
ਉਹ ਵੀ ਕਿਰਾਏ ਤੇ ਆ।
ਉਹ ਯਾਰ ਉਹ ਮੁੰਡਾ ਕੰਮ ਨਹੀਂ ਕਰਦਾ ਇੱਥੇ, ਪਰਮੀਤ ਨਾਲ ਕਰੇ
ਹੈਂ
ਆ ਜੋ ਕੋਲੇ ਹੋਇਆ ਮਾਲ।
ਉੱਥੇ ਨਹੀਂ ਨਾ ਕੰਮ ਨਹੀਂ, ਮੋੜ ਦਿੰਦਾ ਗਾਹਕ, ਭਜਾ ਦਿੰਦਾ ਗਾਹਕ, ਭਜਾ ਦਿੰਦਾ।
ਇਹ ਗੱਲ ਗਲਤ ਆ ਯਾਰ।
ਹੁਣ ਕੱਲ ਇੱਕ ਗਾਹਕ ਆਇਆ ਸੀ, ਉਹਨੇ ਗੱਡੀ ਨੂੰ ਪੈਂਚਰ ਲਾਉਣਾ ਸੀ, ਆਹ ਇੱਥੇ ਚੇਚਾ ਘਲਾਇਆ ਸੀ ਤੇ ਉੱਥੋਂ ਫਿਰ ਮੋੜਤਾ।
ਚੱਲ
ਬੰਦਾ ਵਿੱਚ ਕੰਜਰਾ ਵੀ ਤੂੰ ਟਾਇਰ ਪੈਂਚਰ ਲਾਉਣਾ ਲਾ ਦੇ, ਤੈਨੂੰ ਕਾਹਦੇ ਲਈ ਰੱਖਿਆ?
ਕੰਮ ਕਾਰ ਹੀ ਭੈਣ ਹੋਇਆ। ਹਾਂ।
ਤੈਨੂੰ ਵੱਡਿਆਂ ਟਾਇਰਾਂ ਵਾਲੇ ਰੱਖਿਆ, ਤੂੰ ਟਾਇਰਾਂ ਵੱਡਿਆਂ ਦਾ ਕਾਰ ਮਾਰ
ਠੀਕ ਆ
ਤੇ ਸਭ ਭਜਾ ਤਾ ਭਰਾਵਾ ਉਹਨੂੰ, ਉਹ ਫਿਰ ਇੱਥੇ ਆ ਗਿਆ। ਉਹ ਆਂਦਾ ਉਹ ਨਹੀਂ ਕਰਦਾ, ਉਹ ਨਹੀਂ ਲਾਉਂਦਾ।
ਵੀਰ, ਲਾਈਕ ਕਰ ਦਿਓ ਵੀਡੀਓ ਵੱਧ ਤੋਂ ਵੱਧ।
ਲਾਈਏ
ਤੇ ਆਹ ਵੀ ਮਿਹਨਤ ਵੇਖੋ ਵੀਰ ਦੀ, ਮਿਹਨਤ ਨੂੰ ਸਲਾਮਾਂ ਵੀਰ, ਜਿਹੜੇ ਸਾਰੀ ਦਿਹਾੜੀ ਆਹੀ ਕੰਮ ਕਰਦੇ ਵੀਰ। ਦਸ ਜਣੇ ਹੋ ਗਏ ਆਪਣੇ ਲਾਈਵ 'ਚ ਐਡ ਮੇਰੇ ਵੀਰ, ਸਤਾਰਾਂ ਸਤਾਰਾਂ ਜਣੇ ਮੇਰੇ ਵੀਰ ਜੁੜ ਗਏ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ। ਪੰਦਰਾਂ ਲਾਈਕ ਕਰ ਦਿਓ ਮੇਰੇ ਵੀਰ ਆਪਣੇ ਚੱਲਦੇ ਚੱਲਦੇ ਲਾਈਵ ਨੂੰ। ਲਾਈਕ ਵੱਲੋਂ ਬਹੁਤ ਕਮੀ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਆਪਣੇ।
ਟਾਇਰ ਭਲਾ ਅਗਲਾ ਕਿੰਨੇ ਕੁ ਦਾ ਮਿਲ ਜਾਣਾ?
ਆਹ ਦੁਕਾਨ ਆ ਵੀਰ ਦੀ,
ਕਿੰਨੇ ਕੁ ਦੀ ਦੁਕਾਨ? ਹਾਂ।
ਅਫੀਸ਼ੀਅਲ ਮਿਊਜ਼ਿਕ। ਹਾਂਜੀ ਭਾਈ, ਬੋਲੋ ਅਫੀਸ਼ੀਅਲ ਮਿਊਜ਼ਿਕ।
ਪਲਟੀਨੇ ਨੂੰ ਕਿਹੜਾ ਚੜਦਾ?
बोलो भाई, शॉर्ट वीडियो पे कमेंट कर दो भाई, ये किसी ने भी कोई काम पूछना भाई।
ਇਹ ਯਾਰ ਨੂੰ ਦੋ ਪਝੱਤਰ ਦਾ ਹੈ ਟਾਇਰ ਅਗਲਾ, ਤੇ ਇਹ ਡੋਲਦਾ ਬੜਾ ਮੋਟਰਸਾਈਕਲ ਅੱਗੋਂ, ਫਰੜ ਕੀ ਹੋਊ?
ਲਓ ਜੀ, ਆ ਗਈ
ਲਾਈਨਿੰਗ ਤੇ ਫਰਕ ਹੋਵੇ, ਡਿੰਗਾ ਹੋਵੇ ਜਾਂ ਤੇ ਜਾਂ ਜਾਂ ਉਹਦੀ
ਸਾਰਿਆਂ ਨੂੰ ਆਪਣੇ ਨਾਲ
ਟਾਇਰ ਨਿੱਕੇ ਦੇ ਤਾਂ ਨਹੀਂ ਫਰਕ, ਕੀ ਕੇਸ ਦਾ ਨਿਕਲਾ ਕਾਲ
ਕੋਈ ਜਾਂ ਹੋਵੇ ਨਾ ਉਹਦੀ ਆ ਆ ਚੀਜ਼ ਨਹੀਂ ਸਹੀ ਹੋਣੀ, ਕਿਨਾਰੀ ਚੜੀ ਨਾ ਨਾ ਹੋਵੇ ਤਾਂ ਵੀ ਝੋਲ
ਲਾਈਕ ਕਰ ਦਿਓ, ਲਾਈਕ ਮੇਰੇ ਵੀਰ ਦੱਬ ਕੇ ਲਾਈਕ ਕਰ ਦਿਓ ਇੱਕ ਵਾਰ ਵੀਡੀਓ ਨੂੰ। ਜਲਦੀ ਜਲਦੀ ਵੀਡੀਓ ਲਾਈਕ ਕਰ ਦਿਓ ਮੇਰੇ ਵੀਰ, ਆਪਾਂ ਨਾਮ ਅਨਾਉਂਸ ਕਰਾਂਗੇ।
ਬੜੀ ਝੋਲੇ ਅੱਗੋਂ ਮਾਰਦਾ
ਕਮੈਂਟ ਵੀ ਕਰ ਦਿਓ ਨਾਲ।
ਨਵਾਂ ਹੀ ਮੇਰਾ ਇਰਾਦਾ ਪਵਾ ਚੜਾ ਆਪਣਾ ਇੱਕ ਦੋ।
भाई साहब, दुकान तो है पंजाब में, पंजाब में फिरोजपुर में एक गांव पड़ता मल्ला वाला शहर, वहाँ दुकान है मखू रोड पे। हाँ, आ देखो, आ पढ़ लो तुम। हाँ, देख लो भाई साहब, नंबर भी नीचे दिया हुआ। किसी तरह का भी काम कराना, ट्रक के टायर, कोई भी काम हो, सभी करता काम भाई। हम्म। ਹੋਰ ਵੀ ਦੱਬ ਕੇ ਸਪੋਰਟ ਕਰੋ। ਪੰਜ ਜਣੇ ਆਪਣੇ ਲਾਈਵ 'ਚ ਹੁਣ ਐਡ ਹੋ ਗਏ।
ਆ ਬੈਰਿੰਗ ਆ ਜਾਂਦੇ ਨੇ ਪੂਰੇ?
ਨਹੀਂ ਆਏ ਨਹੀਂ ਤਾਂ ਹੀ ਮਿਲਿਆ ਨਹੀਂ।
ਨਹੀਂ ਆਏ।
ਆ ਜਾਂਦੇ ਫਿਰ ਇਹੋ ਚੜਾ। ਉਹ ਪੁਰਾਣਾ ਦੇ ਤੁਹਾਨੂੰ ਚੜਾਏ ਆਪਣੇ ਵਾਲਾ।
ਟਾਇਰ ਵਾਲੇ ਦਾ ਗਿਆਨੀ ਦਾ ਵੱਟ ਕੱਢ ਦਿੰਦਾ ਜੀ। ਆਹ ਲਾਈਵ 'ਚ ਤੁਸੀਂ ਵੇਖੋ ਕਿੰਨੇ ਛੇਤੀ ਟਾਇਰ ਕੱਸਦਾ ਵੀਰ। ਭਰਾ ਕਹਿੰਦਾ ਮਿਸਤਰੀ ਆ, ਪੂਰਾ ਘੈਂਟ ਕਾਰੀਗਰ, ਉਹ ਵੀ ਰਾਜਗਿਰੀ ਦਾ ਕੰਮ ਕਰਦਾ ਉਹ ਵੀ।
ਇਧਰੋਂ ਹਵਾ ਮੈਂ ਬਾਹਰ ਨਿਕਲ ਜਾਂਦਾ ਫਿਰ ਨਹੀਂ।
ਡਾਈ ਦੇ ਵੱਡੀ ਅੰਕਲ ਜੀ।
ਆ ਪਈ ਲੈ ਜਾ।
ਕਿਹੜੀ?
ਆ ਪਈ ਥੱਲੇ ਲੈ ਲੈ ਜਾ।
ਲਓ ਜੀ, ਇੱਕ ਉਹ ਦੁਕਾਨ ਵੀਰ ਹੋਣਾ ਦੀ ਟਾਇਰ ਵਾਲੀ, ਨਿਊ ਸ਼ਾਪ ਓਪਨ ਬਾਈ ਹੋਣਾ ਦੀ। ਤੇ ਆਪਣਾ ਮੱਲਾਂ ਵਾਲਾ ਸ਼ਹਿਰ ਬਹੁਤ ਵਧੀਆ ਸ਼ਹਿਰ ਆਪਣਾ, ਪੂਰਾ ਰੌਣਕ ਮੇਲਾ ਹੁੰਦਾ ਇੱਥੇ ਸ਼ਾਮ ਨੂੰ ਤੇ ਤੇ ਮੌਸਮ ਵੀ ਠੰਡਾ ਹੈਗਾ ਪੂਰਾ। ਤੇ ਆਪਾਂ ਵੀ ਆਏ ਹੋਏ ਸੀ ਬਾਜ਼ਾਰ ਆਪਣੇ ਨਾਲ ਵੱਡੇ ਵੀਰ ਦੇ। ਤੇ ਮੇਰੇ ਵੀ ਦੱਬ ਕੇ ਆਪਣੀ ਵੀਡੀਓ ਨੂੰ ਸਪੋਰਟ ਕਰੋ। ਹਾਂਜੀ ਹਾਂਜੀ ਮਾਲਿਕ, ਹਾਂਜੀ ਹਾਂਜੀ ਬੋਲੋ ਬੋਲੋ ਜੀ
ਵਾਹ
ਬੋਲੋ।
ਵਾਹ ਵੀ ਟਾਇਰ ਕੱਸਣ ਦੇ ਸੱਚੀ ਮੜਾ ਕਰਦੇ ਯਾਰ।
ਹਾਂਜੀ ਹਾਂਜੀ ਓਪਨ YouTube ਬੋਲੋ ਭਾਈ ਸਾਹਿਬ। ਮਲਿਕ ਨਿੰਮ
ਤੈਨੂੰ ਮੁੰਡੇ ਦੇਖਣ ਦਾ ਨਹੀਂ ਮੇਰਾ ਛੱਡ ਕੇ ਆਉਣੀ।
ਮੇਰੇ ਵੀਰ ਵੇਖੋ ਮਾਹੌਲ ਚਾਲ
ਕਿੰਨੇ ਕਰਤੇ ਟਾਇਰ?
ਬਾ ਵਾਧੂ।
ਹਾਂ, ਕਿਵੇਂ ਬਿਮਾਰਾ?
ਹਾਂਜੀ ਬੋਲੋ, ਹੋਰ ਠੀਕ ਠਾਕ? ਲਓ ਜੀ ਮੇਰੇ ਵੀਰ, ਵੱਧ ਤੋਂ ਵੱਧ ਨਾ ਕਮੈਂਟ ਕਰੋ, ਲਾਈਕ ਕਰੋ, YouTube channel ਨੂੰ ਸਬਸਕ੍ਰਾਈਬ ਕਰੋ ਆਪਣੇ, ਵੱਧ ਤੋਂ ਵੱਧ ਸਪੋਰਟ ਕਰੋ ਬਾਈ ਸਾਹਿਬ।
ਇਕੱਤੀ ਸਾਲ ਲੇਬਰ ਖੜੀ ਯਾਰ, ਮੈਂ ਛੱਡ ਕੇ ਆਉਣਾ।
ਲਓ ਜੀ, ਮੈਂ ਤੇਲ ਲੈ ਹੀ ਨਾ ਆਵਾਂ।
ਆਪਾਂ ਉਧਰ ਨੂੰ ਜਾਣਾ, ਇੰਜ ਕਰ, ਮੋਟਰਸਾਈਕਲ ਸਪਲੈਂਡਰ ਘਰੇ ਛੱਡ ਕੇ ਆਉਣਾ। ਘਰੇ ਛੱਡ ਕੇ ਤੇ ਆਪਾਂ ਮੋਟਰਸਾਈਕਲ ਚਾਰ ਨੇ ਆਉਣਾ ਹੀ ਨਹੀਂ, ਬਾਅਦ ਚ ਸਾਡਾ
ਲਿਆ ਬਾਅਦ ਚ।
ਨਹੀਂ ਹੁਣ ਮੋਟਰਸਾਈਕਲ ਪੈ ਘਰੇ ਛੱਡ ਕੇ ਆਈਏ।
ਹਾਂ, ਉਹ ਸਪਲੈਂਡਰ ਛੱਡ ਆਉਣਾ, ਆ ਜਾਂਦੇ ਪਲਟੀਨੇ ਤੇ ਆ ਜਾਣਾ।
ਚਲੋ
ਮੁੱਖਾਂ ਮਰੋੜੀ ਲਿਆਉਣ ਪੰਜਾਂ ਮਿੰਟਾਂ ਦੇ ਬਾਅਦ, ਪੰਜਾਂ ਮਿੰਟਾਂ
ਕੱਲਾ ਟਾਇਰ ਖੋਲ ਕੇ ਕੱਸਿਆ ਹੀ ਆ। ਤੇਲ ਪੀ।
ਇਹ ਬਹੁਤ ਘੈਂਟ ਵਿਊ ਚੈੱਕ ਕਰੋ। ਤੇ ਬਾਈ ਹੋਣਾ ਨੇ ਨਵੀਂ ਦੁਕਾਨ ਓਪਨ ਕੀਤੀ, ਬਹੁਤ ਘੈਂਟ ਕੰਮ ਵੀਰ ਹੋਣਾ ਦਾ ਆਪਣੇ ਮਖੂ ਰੋਡ ਤੇ। ਆਹ ਦੁਕਾਨ ਦਾ ਐਡਰੈਸ। ਤੇ ਆਪਾਂ ਟਾਇਰ ਬਸ ਕੱਸਿਆ ਚੱਲਿਆ ਆਪਣੇ ਮੋਟਰਸਾਈਕਲ ਦਾ। ਤੇ ਮੇਰੇ ਲਾਈਵ ਨੂੰ ਦੱਬ ਕੇ। ਹਾਂਜੀ ਮਾਲਿਕ ਸਾਹਿਬ, शॉर्ट वीडियो पे कमेंट करो भाई साहब, शॉर्ट वीडियो पे कमेंट करो, लाइक करो, पहले तो वीडियो को लाइक करो, चैनल को सब्सक्राइब करो ना भाई साहब।
ਦੱਬ ਕੇ ਸਪੋਰਟ ਕਰੋ। भाई साहब, शॉर्ट वीडियो पे कमेंट करो, ऐसे नहीं कुछ भी पता चलेगा मेरे भाई। हाँ, अपनी जान ਵੀਰ ਹੋਣਾ ਘੈਂਟ ਕੰਮ ਆ ਵੀਰ ਹੋਣਾ।
ਉਹ ਫੜ ਕੇ ਚੱਲੀਏ।
ਲਓ ਜੀ, ਵੇਖੋ ਜੀ ਦੁਕਾਨ ਦਾ ਮਾਹੌਲ ਚਾਲ ਵੀਰ ਹੋਣਾ ਦਾ। ਤੇ ਆਪਾਂ ਲਾਈਵ ਹੋਏ ਆ, ਤਾਂ ਮੇਰੇ ਵੀਰ ਜੁੜੇ ਰਹੋ ਲਾਈਵ 'ਚ, ਸਪੋਰਟ ਕਰੋ ਵੱਧ ਤੋਂ ਵੱਧ।
ਰੱਖ ਲਈ ਤੇ
ਹੋਰ ਹਾਂਜੀ, ਮੇਰੇ ਵੀਰ ਲਾਈਕ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਤੇ ਬਹੁਤ ਘੈਂਟ ਵੀ
ਵੇਖਣ ਵੀ ਡਿਆ ਦੋ ਜਣੇ ਕਿ ਨਹੀਂ? ਕਿੱਦਾਂ, ਕੀ ਹਾਲ ਨੇ?
ਉਹ ਲੈ ਹੋਰ ਜਾਣ ਬਾ ਵਧੀਆ।
ਕਿੱਥੇ ਹੁੰਦੀਆਂ ਸਰਕਾਰਾਂ?
ਬੱਸ ਫੈਕਟਰੀ ਟਰੈਕਟਰ ਦੇ।
ਹੋਰ ਠੀਕ ਠਾਕ?
ਹਾਂ ਵਧੀਆ, ਸਾਨੂੰ ਬਾਹਰ ਬਰੀ ਵਿਖਾ ਲਿਆ ਜਿੱਥੇ ਗਿਆ ਇਹ, ਸਾਨੂੰ ਸਾਊਦੀ ਵਿਖਾ ਲਿਆ ਜੱਬੜਾ, ਸਾਨੂੰ ਭਰਾਵਾਂ ਨੂੰ ਭੁੱਲ ਹੀ ਗਿਆ।
ਹੈਂ, ਮੈਂ ਫਿਰ ਬਹਿਰੀਨ ਸਾਲ ਲਾ ਆਇਆ ਤੇ
ਅੱਛਾ, ਬਾਅਦ ਚ।
ਹੁਣ ਹੁਣ ਥੋੜੇ ਦਿਨ ਹੀ ਹੋਏ ਆਏ ਨੂੰ।
ਅੱਛਾ,
ਵਿਖਾ ਦਾਂਗੇ ਕਿਤੇ ਬਾਹਰ।
ਕੋਈ ਗੱਲ ਨਹੀਂ ਜਾਣਾ। ਲਓ ਜੀ, ਭਰਾ ਨੂੰ ਸਪੋਰਟ ਕਰਿਆ, ਟਰੱਕ ਡਰਾਈਵਰ ਭਰਾ ਆਪਣਾ ਤੇ ਬਾਹਰ।
ਹੋਰ ਠੀਕ ਠਾਕ?
ਹਾਂ ਹਾਂ ਵਧੀਆ
ਘਰੇ ਸਭ ਘਰੇ?
ਵਧੀਆ, ਓਕੇ। ਤੂੰ ਕਿੱਥੇ ਨਾ
ਮੈਂ ਬਹਿਰੀਨੋਂ ਆਇਆ, ਤੈਨੂੰ ਪਤਾ।
ਤੇ ਹੁਣ ਇੱਥੇ ਕਿਤੇ ਕੰਮ ਨਹੀਂ ਕਰਦਾ ਬਾਹਰ ਦਾ?
ਹੁਣ ਨਿਊਜ਼ੀ ਨਹੀਂ, ਮੈਂ ਫਿਰ ਚੱਲ ਜਾਣਾ, ਬਹਿ- ਮੈਂ ਦੀ ਭੈਣ ਕੋਲ ਚੱਲ ਜਾਣਾ ਨਿਊਜ਼ੀਲੈਂਡ।
ਵਧੀਆ ਭਰਾਵਾ, ਮੇਰੇ ਵੀ ਦੱਬ ਕੇ ਸਪੋਰਟ ਕਰੋ। ਭਰਾ ਆਪਾਂ ਨੂੰ ਮਿਲਣ ਆਇਆ ਸੀ ਬਾਹਰ ਤੋਂ, ਤੇ ਅਜੇ ਵੀ ਕੰਮ ਜੋਰਾਂ ਸ਼ੋਰਾਂ ਚੱਲੀ ਜਾਂਦਾ। ਤੇ ਮੇਰੇ ਵੀਰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਜ਼ਰੂਰ ਮੇਰੇ ਵੀਰ ਸਬਸਕ੍ਰਾਈਬ ਕਰੋ ਆਪਣੇ ਨੂੰ ਦੱਬ ਕੇ। ਬਹੁਤ ਘੈਂਟ ਕੰਮ ਤੇ ਐਡ ਹੋ ਜਾਓ ਤੇ ਮੇਰੇ ਵੀਰ ਜੁੜੇ ਰਿਹਾ ਜੀ ਆਪਣੇ ਨਾਲ, ਸਪੋਰਟ ਕਰਿਆ ਜੀ। ਸਪੋਰਟ ਦਾ ਬਹੁਤ ਕੰਮ ਹੈ, ਨਾਪ ਕੇ ਰੱਖੋ ਕੰਮ ਆਪਣਾ।
ਉਹ ਯਾਰ ਗੱਲ ਕੀਤੀ ਸੀ, ਉਹ ਗੱਲ ਨਹੀਂ ਅੱਗੇ ਸੁਣਦੇ ਤੇ ਮੈਂ ਫਿਰ ਗੱਲ ਹੀ ਨਾ ਕੀਤੀ ਯਾਰ ਜਦੋਂ ਅਗਲੇ
ਮੇਰੇ ਵੀਰ ਵੱਧ ਤੋਂ ਵੱਧ ਸਪੋਰਟ ਕਰੋ।
ਮੈਂ ਲਾਏ ਫੋਨ
ਹਨੇਰਾ ਹੋ ਚੱਲਿਆ ਸੀ ਆਪਾਂ ਨੂੰ, ਆਪਾਂ ਚੱਲੇ ਸੀ ਫੈਕਟਰੀ ਨੂੰ, ਘਰ ਮੋਟਰਸਾਈਕਲ ਛੱਡ ਕੇ।
ਮੈਂ ਫੋਨ ਫੋਨ ਬਸ ਲਾਏ ਫਿਰ ਮੈਂ ਵੀ ਲਾ।
ਹਾਂ, ਮਿਲਦੇ ਹਾਂ ਫਿਰ ਆਪਾਂ ਬਾਅਦ ਚ। ਵੱਧ ਤੋਂ ਵੱਧ ਸਪੋਰਟ ਕਰਿਆ, ਇੱਦਾਂ ਹੀ ਪਿਆਰ ਬਖਸ਼ਿਆ ਹੈ ਆਪਾਂ ਨੂੰ। ਤੁਹਾਡੇ ਭਰਾਵਾਂ ਦੀ ਸਪੋਰਟ ਦੀ ਲੋੜ ਆ ਵੱਧ ਤੋਂ ਵੱਧ ਮੇਰੇ ਵੀਰ। ਆਹ ਦੇਖ ਲਓ ਦੁਕਾਨ ਵੀਰ ਦੀ, ਤੇ ਵੱਧ ਤੋਂ ਵੱਧ ਜੁੜੋ ਮੇਰੇ ਵੀਰ, ਲਾਈਕ ਕਰੋ ਵੱਧ ਤੋਂ ਵੱਧ,
ਅੱਗੇ ਨਹੀਂ ਗਏ।
ਤੇ ਲਾਈਕ ਵੀ ਕਰੋ ਮੇਰੇ ਵੀਰ, ਸਬਸਕ੍ਰਾਈਬ ਵੀ ਕਰੋ ਆਪਣਾ ਚੈਨਲ।
ਹੂੰ।
ਹਨੇਰਾ ਬਹੁਤ ਹੋ ਗਿਆ ਦੁਕਾਨ ਤੇ, ਆਪਾਂ ਨੂੰ ਪੈਂਚਰ ਲਵਾਉਂਦੇ ਲਵਾਉਂਦੇ ਹਨੇਰਾ ਹੋ ਗਿਆ ਬਹੁਤ ਜ਼ਿਆਦਾ।
ਯਾਰ ਮੈਨੂੰ ਤਾਂ ਆਪ ਨਹੀਂ ਪਤਾ ਤੂੰ ਕਿਉਂ ਕਹਿੰਦਾ ਸਕੂਟਰੀ ਫਰਾਂਦੀ ਕੋਲ ਕਿੱਥੇ।
ਤੇ
ਹੂੰ ਹੂੰ ਹੂੰ
ਹੋ ਗਿਆ ਵੀਰ?
ਹੂੰ। ਹੋ ਗਿਆ ਵਾ ਘੜੇ ਹੋ ਆ ਫੜੀ ਗੇਜ ਆਪ ਗਏ ਆ ਮੀਟਰ ਮੈਂ ਚੈੱਕ ਕਰ।
ਹੈਲੋ ਹੈਲੋ ਜੀ, WhatsApp tailor. ਹਾਂਜੀ ਹਾਂਜੀ, ਬੋਲੋ ਬਈ। ਆਹ
ਕਰਨਾ ਮੈਂ ਉਹ ਪੁਰਾਣਾ ਨੰਬਰ ਵੀ ਚਲਾ ਲਿਆ, ਉਹਦੇ ਤੇ ਵੀ ਲਾ ਲਈ।
ਵੀਰੇ ਗੱਲ ਨਹੀਂ ਸਮਝ ਲੱਗੀ।
ਮੈਂ ਨਾ ਅੱਜ ਗੱਲ ਕਰਕੇ ਯਾਰ ਮੈਂ ਲਾ ਲਾਉਣਾ ਫਿਰ ਉਹਨੂੰ ਨਹੀਂ ਲਾਉਣੀ ਤਾਂ।
ਹਾਂਜੀ ਬੋਲੋ, ਹਾਂਜੀ ਬੋਲੋ ਵੀਰ ਜੀ। ਵੱਧ ਤੋਂ ਵੱਧ ਜੁੜੋ ਆਪਣੇ ਨਾਲ ਮੇਰੇ ਵੀਰ, ਸਪੋਰਟ ਕਰੋ।
ਤੁਹਾਨੂੰ ਵਧਾਈਆਂ ਜੀ।
ਲਓ ਇੱਕ ਮਿੰਟ,
ਹੋਰ ਸੁਣਾਓ, ਠੀਕ ਠਾਕ ਜੀ?
ਲਓ ਜੀ,
ਆਹੋ।
ਜੋ ਮੁਬਾਰਕਾਂ ਵੀਰ ਨੂੰ, ਦੁਕਾਨ ਖੋਲੀ ਨਵੀਂ ਵੀਰ ਨੇ। ਤੇ ਮੇਰੇ ਵੀਰ ਦੱਬ ਕੇ ਲਾਈਵ ਨੂੰ ਸ਼ੇਅਰ ਕਰ ਦਿਓ ਆਪਣੇ, ਦੱਬ ਕੇ ਜੁੜੋ ਆਪਣੇ ਨਾਲ ਲਾਈਵ ਨੂੰ।
ਇਹ ਤਾਂ
ਧੰਨਵਾਦ।